ਤੇ ਲਓ ਜੀ, ਅੱਜ ਆਪਾਂ ਪਾਇਆ ਅੰਬ ਦਾ ਅਚਾਰ ਤੇਲ ਵਾਲਾ, ਪੁਰਾਣੇ ਤਰੀਕੇ ਨਾਲ ਨਾਨੀਆਂ ਦਾਦੀਆਂ ਦੇ। ਤੇ ਇਹਦੇ ਵਿੱਚ ਆਪਾਂ ਕਿਹੜੇ ਕਿਹੜੇ ਮਸਾਲੇ ਪਾਏ, ਅੱਗੇ ਤੁਸੀਂ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਇਹ ਅੰਬ। ਅੰਬਾਂ ਦਾ ਆਪਾਂ ਪਾਵਾਂਗੇ ਅਚਾਰ। ਇਹ ਆਪਣੇ 5 ਕਿਲੋ ਅੰਬ ਆ। ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ ਜਿਹੜੇ ਸਾਰੇ ਹੀ ਤਕਰੀਬਨ 50-50 ਗ੍ਰਾਮ ਪਾਵਾਂਗੇ ਆਪਾਂ। 50 ਗ੍ਰਾਮ ਪਾਵਾਂਗੇ ਮੇਥੇ, 50 ਗ੍ਰਾਮ ਹਲਦੀ ਪਾਵਾਂਗੇ, 25 ਗ੍ਰਾਮ ਆਪਾਂ ਪਾ ਰਹੇ ਹਾਂ ਕਲੌਂਜੀ ਤੇ 50 ਗ੍ਰਾਮ ਸੌਂਫ ਤੇ ਇਹ 800 ਗ੍ਰਾਮ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ ਤੇ ਸਵਾਦ ਅਨੁਸਾਰ ਆਪਾਂ ਥੋੜ੍ਹੀ ਜਿਹੀ ਮਿਰਚ, ਜਿੰਨਾ ਕੁ ਤਿੱਖਾ ਖਾਂਦੇ ਆਪਾਂ ਓਨੀ ਕੁ ਮਿਰਚ ਪਾਵਾਂਗੇ। ਤੇ ਅੱਧਾ ਕਿਲੋ ਤੇਲ ਪਾਵਾਂਗੇ ਸਰ੍ਹੋਂ ਦਾ। ਅਚਾਰ ਆਪਾਂ ਪਾਵਾਂਗੇ ਪੁਰਾਣੇ ਤਰੀਕੇ ਨਾਲ, ਨਾਨੀਆਂ ਦਾਦੀਆਂ ਦੇ ਤਰੀਕੇ ਨਾਲ। ਤੇ ਅਚਾਰ ਆਪਾਂ ਅੱਗੇ ਪਿਛਲੀ ਵਾਰ ਵੀ ਪਾਇਆ ਵਾ, ਤੁਸੀਂ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਤੇ ਹੁਣ ਵੀ ਆਪਾਂ ਐਰਕੀ ਵੀ ਅਚਾਰ ਪਾਇਆ, ਉਦਣ ਆਪਾਂ ਪਾਣੀ ਵਾਲਾ ਅਚਾਰ ਪਾਇਆ ਮਿੱਠਾ, ਤੇ ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ। ਤੇ ਅੱਜ ਆਪਾਂ ਪਾ ਰਹੇ ਹਾਂ ਤੇਲ ਵਾਲਾ ਅਚਾਰ, ਫੇਰ ਪੁਰਾਣੇ ਤਰੀਕੇ ਨਾਲ ਬਣਾਵਾਂਗੇ। ਤੇ ਆਜੋ ਆਪਾਂ ਅੰਬ ਕੱਟ ਲੈਂਦੇ ਆਂ। ਆਪਾਂ 10 ਕਿਲੋ ਇਕੱਠੇ ਪਾਉਣੇ ਸੀ ਤੇ ਪਰ ਆਪਾਂ ਨੂੰ ਅੰਬ ਥੋੜ੍ਹੇ ਮਿਲੇ ਆ। ਇੱਕ ਮੈਨੂੰ ਸ਼ੱਕ ਜਿਹਾ ਵੀ ਅੰਬ ਇਹ ਪੂਰੇ ਦੇਸੀ ਨਹੀਂ ਗੇ, ਮੈਂ ਇਸ ਕਰਕੇ ਥੋੜ੍ਹੇ ਲਏ ਆ। ਆਪਾਂ ਇੰਨਾ ਕੁ ਆਪਾਂ ਅਚਾਰ ਪਾ ਰਹੇ ਆਂ ਤੇ ਫੇਰ ਵੀ ਜੇ ਮਤਲਬ ਆਪਣਾ ਅੰਬ ਚੰਗੇ ਮਿਲੇ ਤੇ ਆਪਾਂ ਥੋੜ੍ਹਾ ਇੰਨਾ ਹੀ 5 ਕੇਜੀ ਆਪਾਂ ਹੋਰ ਪਾਵਾਂਗੇ।
ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਅੰਬ ਕੱਟਾਂਗੇ, ਇੰਨੀ ਕੁ ਆਪਣੀ ਡਿਊਟੀ ਲੱਗੀ ਆ ਤੇ ਬਾਕੀ ਕੰਮ ਸਾਰੇ ਮਾਤਾ ਜੀ ਕਰਨਗੇ। ਵਾਹਿਗੁਰੂ। ਇੰਨੇ ਨੇ ਮਾਤਾ ਬਹੁਤ ਆ।
ਹਾਂ, ਬਹੁਤ ਵਧੀਆ ਇਹਦੇ।
ਐਡੇ ਪੀਸ ਆਪਾਂ ਕਰ ਲੈਣੇ ਆ। ਆਹ ਦੇਖੋ, ਐਡੇ ਪੀਸ। ਇਹ ਤਕਰੀਬਨ ਇੱਕ ਅੰਬ ਦੇ ਚਾਰ ਪੀਸ ਹੁੰਦੇ ਮਾਤਾ।
ਹਾਂ, ਚਾਰ ਹੀ ਕਰਨੇ ਆ।
ਇਹਦਾ ਕੋਈ ਛੋਟਾ ਵੱਡਾ ਹੋ ਜਾਂਦਾ, ਕਿਉਂਕਿ ਮੈਂ ਪਹਿਲੀ ਵਾਰੀ ਕਟਾਈ ਕਰ ਰਿਹਾ। ਪਹਿਲਾਂ ਡੈਡੀ ਕਰਦੇ ਹੁੰਦੇ ਸੀ ਕਟਾਈ, ਤੇ ਉਹ ਥੋੜ੍ਹੇ ਨਾ ਉਹਨਾਂ ਦੀ ਅੱਖ ਦਾ ਹੀ ਪ੍ਰੋਬਲਮ ਆ। ਇਹ ਤੇ ਡੈਡੀ ਚੈੱਕ ਕਰਨ ਆਏ ਆ ਵੀ ਪੀਸ ਸਹੀ ਬਣਦੇ ਆ ਕਿ।
ਅੰਬ ਤੇ ਬਹੁਤ ਵਧੀਆ ਵਾ। ਅੰਬ ਦੀ ਸਫਾਈ ਵੇਖੋ, ਗਿੜਕ ਬਹੁਤ ਨਿੱਕੀ ਜਿਹੀ ਨਿਕਲਣ ਡਈ ਆ ਤੇ ਸਫਾਈ ਨਾਲੋਂ ਨਾਲ ਕਰੀ ਜਾਓ।
ਆਪਾਂ ਨੀ ਯਕੀਨ ਕੀਤਾ ਤੇ ਭਾਈ ਆਂਹਦਾ ਸੀ ਵਧੀਆ ਅੰਬ ਲੈ ਲਓ ਹੋਰ।
ਨਹੀਂ ਨਹੀਂ, ਆਹ ਥੋੜ੍ਹਾ ਜਿਹਾ ਟੱਕ ਘੱਟ ਲਾ, ਲੱਕੜ ਜਾਂਦੀ ਨਾਲ।
ਠੀਕ ਹੈ।
ਆਪਾਂ ਇੱਧਰ ਗਿੜਕਾਂ ਨਾਲੋਂ ਨਾਲ ਵੱਖਰੀਆਂ ਕਰ ਲੈਂਦੇ ਆਂ।
ਸਾਫ਼ ਕਰ ਕਰਕੇ ਰੱਖੀ ਜਾਓ।
ਗਿੜਕਾਂ ਵੀ ਤੁਹਾਨੂੰ ਪਤਾ ਆਪਾਂ ਇਹਨਾਂ ਦਾ ਇਸਤੇਮਾਲ ਕਰਦੇ ਆਂ, ਆਪਾਂ ਸੁੱਟਣੀਆਂ ਨਹੀਂ, ਇਹਨਾਂ ਨੂੰ ਸੁਕਾ ਕੇ ਆਪਾਂ ਦਵਾਈ ਬਣਾਵਾਂਗੇ।
ਇਹ ਜੀ ਜਦੋਂ ਕਦੇ ਟੱਟੀਆਂ ਟੁੱਟੀਆਂ ਲੱਗੀਆਂ ਹੋਣ ਨਾ, ਉਦੋਂ ਮਤਲਬ ਇਹਦਾ ਦੇ ਦਈਏ ਤੇ ਜਾਮ ਲੱਗ ਜਾਂਦੀ ਆ ਤੇ ਬ੍ਰੇਕ ਲੱਗ ਜਾਂਦੀ ਆ।
ਆਹੋ, ਦੇਸੀ ਇਲਾਜ ਹੈ ਇਹਦੇ।
ਦੇਸੀ ਇਲਾਜ ਹੈ।
ਜਾਮ ਨੂੰ ਵੀ ਗਿੜਕ ਤੇ ਅੰਬ ਦੀ ਗਿੜਕ, ਇਹ ਸੁਕਾ ਕੇ ਪੀਸ ਕੇ ਘਰ ਰੱਖੀ ਹੋਵੇ ਤੇ ਬਹੁਤ ਵੇਲੇ ਕੁਵੇਲੇ ਦਾ ਬੰਨ੍ਹ ਆਏ।
ਇਹ ਆਪਾਂ ਨਾਲੋਂ ਨਾਲ ਜਿਹੜੀਆਂ ਗਿਟਕਾਂ ਇਹ ਵੱਖਰੀਆਂ ਕਰੀ ਜਾਵਾਂਗੇ, ਅੰਬਾਂ ਦੀ ਸਫਾਈ ਕਰੀ ਜਾਂਦੇ ਆਂ।
ਪਹਿਲਾ ਪੂਰ ਆਪਾਂ ਕਟਾਈ ਕਰ ਲਈ ਅੰਬਾਂ ਦੀ ਤੇ ਇਹਦੇ ਵਿੱਚੋਂ ਇੰਨੀਆਂ ਕੁ ਗਿਟਕਾਂ ਨਿਕਲੀਆਂ, ਸਿਰਫ ਅੱਧਾ ਕੁ ਕਿਲੋ ਗਿਟਕ ਨਿਕਲੀ ਇਹਦੇ ਵਿੱਚੋਂ। ਤੇ ਅੰਬ ਆਪਾਂ ਨੂੰ ਚੰਗੇ ਲੱਗੇ, ਇਹਦੇ ਆਪਾਂ 5 ਕਿਲੋ ਅੰਬ ਹੋਰ ਮੰਗਾ ਲਏ ਆ ਤੇ ਇਹ ਨਾਲ ਨਾਲ ਧਵਾ ਕੇ ਤੇ ਨਾਲ ਨਾਲ ਆਪਾਂ ਸੁਕਾ ਕੇ ਹੁਣ ਇਹਦੀ ਵੀ ਆਪਾਂ ਨਾਲ ਨਾਲ ਕਟਾਈ ਕਰਾਂਗੇ।
ਤੇ ਹਾਂਜੀ, ਅੰਬ ਆਪਾਂ ਕੱਟ ਕੇ ਸਾਫ਼ ਕਰ ਲਿਆ। ਵੇਖੋ, ਆਪਾਂ ਕੱਲੀ ਕੱਲੀ ਫਾੜੀ ਜਿਹੜੀ ਇਹ ਸਾਫ਼ ਕੀਤੀ ਆ। ਆਪਾਂ ਕੱਟ ਕੇ ਧੋਂਦੇ ਨਹੀਂ, ਪਾਣੀ ਨਹੀਂ ਲਾਉਂਦੇ ਤੇ ਆਪਾਂ ਓਦਾਂ ਹੀ ਸਾਫ਼ ਕਰਕੇ ਪਾਉਂਦੇ ਆ। ਤੇ ਕੋਈ ਤੇ ਜਿਹੜੇ ਖੱਟੇ ਅੰਬ, ਉਹਨਾਂ ਨੂੰ ਲੂਣ ਲਾ ਕੇ ਰੱਖ ਦਿੰਦੇ ਰਾਤ, ਉਹਨਾਂ ਦਾ ਪਾਣੀ ਕੱਢ ਕੇ ਖੱਟਾ ਤੇ ਫੇਰ ਪਾਉਂਦੇ, ਪਰ ਆਪਾਂ ਇਸੇ ਤਰ੍ਹਾਂ ਹੀ ਪਾਉਣੇ ਆ ਸੁੱਕੇ ਹੀ ਅੰਬ। ਇਹ ਆਪਾਂ ਲੂਣ ਪਾ ਲੈਨੇ ਆ। ਇਹ ਆਪਣਾ 1 ਕਿਲੋ ਲੂਣ ਆ ਤੇ ਅੱਧਾ ਕਿਲੋ ਲੂਣ ਆਪਾਂ ਹੋਰ ਪਾਵਾਂਗੇ। ਇਹ ਅੰਬ ਆਪਣੇ 10 ਕਿਲੋ, 5 ਕਿਲੋ ਆਪਾਂ ਹੋਰ ਮੰਗਾ ਲਏ ਸੀ। ਆਪਾਂ ਹਲਦੀ ਪਾ ਲਈ। ਇਹ 50 ਗ੍ਰਾਮ ਹਲਦੀ ਆ, ਲੋੜ ਪੈਣ ਤੇ ਆਪਾਂ ਹੋਰ ਪਾਵਾਂਗੇ। ਇਹ ਆਪਾਂ ਮੇਥੇ ਪਾ ਲੈਨੇ ਆ, 100 ਗ੍ਰਾਮ ਮੇਥੇ। 100 ਗ੍ਰਾਮ ਆਪਾਂ ਪਾਵਾਂਗੇ ਸੌਂਫ ਤੇ 100 ਗ੍ਰਾਮ ਹੀ ਆਪਾਂ ਪਾਵਾਂਗੇ ਕਲੌਂਜੀ। ਲਾਲ ਮਿਰਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਹੀ, ਆਪਾਂ ਘੱਟ ਪਾਉਣੇ ਕਿਉਂਕਿ ਬੱਚੇ ਖਾਂਦੇ ਆਪਣੇ ਅਚਾਰ, ਬਹੁਤਾ ਤਿੱਖਾ ਨਹੀਂ ਬਣਾਉਣਾ ਆਪਾਂ, ਇੰਨੀ ਕੁ ਪਾਵਾਂਗੇ। ਇਹ ਕਾਲੀ ਮਿਰਚ ਪਾਵਾਂਗੇ ਆਪਾਂ 100 ਗ੍ਰਾਮ ਤੇ ਇਹਨੂੰ ਆਪਾਂ ਪੀਸ ਕੇ ਪਾਵਾਂਗੇ। ਬਾਕੀ ਮਸਾਲੇ ਆਪਾਂ ਸਾਰੇ ਮੋਟੇ ਪਾ ਰਹੇ ਹਾਂ ਕਿਉਂਕਿ ਉਹ ਮੋਟੇ ਖਾਧੇ ਜਾਂਦੇ ਆ, ਇਹ ਥੋੜ੍ਹੀ ਜਿਹੀ ਮੂੰਹ ਚ ਆਉਂਦੀ ਜਦੋਂ ਬੱਚੇ ਫਿਰ ਨਹੀਂ ਖਾਂਦੇ, ਕੱਢ ਕੇ ਸੁੱਟ ਦਿੰਦੇ। ਇਹਨੂੰ ਆਪਾਂ ਦਰੜ ਫੜ ਜਿਹੀ ਕਰਾਂਗੇ, ਕੁੱਟਾਂਗੇ ਨਹੀਂ ਜ਼ਿਆਦਾ ਬਰੀਕ। ਮਿਰਚ ਦੜੋ ਫੜ ਕਰ ਲਈ, ਬਹੁਤੀ ਬਰੀਕ ਨਹੀਂ ਕਰਨੀ ਸੀ, ਦੜੋ ਫੜ ਚ ਹੀ ਕਰਨੀ ਸੀ। ਇਹ ਵੀ ਆਪਾਂ ਪਾ ਲੈਨੇ ਮਸਾਲੇ ਦੇ ਵਿੱਚ। ਇਹਨੂੰ ਆਪਾਂ ਕਰ ਲਾਂਗੇ ਮਿਕਸ। ਮਸਾਲਾ ਆਪਾਂ ਰਲਾ ਲਿਆ, ਮਿਕਸ ਕਰ ਲਿਆ ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਤੇਲ। ਅੱਧਾ ਤੇਲ ਆਪਾਂ ਮਸਾਲੇ 'ਚ ਰਲਾ ਕੇ ਪਾਵਾਂਗੇ ਤੇ ਅੱਧਾ ਤੇਲ ਆਪਾਂ ਪਾਵਾਂਗੇ ਬਾਅਦ ਵਿੱਚ ਅਚਾਰ ਦੇ ਵਿੱਚ। ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਇਸ ਤਰ੍ਹਾਂ ਮਸ ਲੈਣਾ ਵਾ। 1 ਕਿਲੋ ਤੇਲ ਆਪਾਂ ਪਾਵਾਂਗੇ 10 ਕਿਲੋ ਅੰਬਾਂ ਦੇ ਵਿੱਚ। ਚਲੋ ਬਸ, ਹੁਣ ਆਪਾਂ ਬਾਅਦ ਚ ਤੇਲ ਪਾਵਾਂਗੇ। ਹੁਣ ਆਪਾਂ ਅਚਾਰ ਪਾਉਨੇ ਆਂ। ਆਪਾਂ ਥੱਲੇ ਥੋੜ੍ਹਾ ਜਿਹਾ ਮਸਾਲਾ ਪਾ ਲਾਂਗੇ ਪੀਪੇ ਵਿੱਚ। ਪਾਓ ਵਿੱਚ। ਵਾਹਿਗੁਰੂ।
ਸਤਿਨਾਮ।
ਤੇ ਆਪਾਂ ਪਾ ਲੈਂਦੇ ਅਚਾਰ ਡੱਬੇ ਵਿੱਚ।
ਸਤਿਨਾਮ।
ਸਾਡਾ ਦੇਸੀ ਕੰਮ ਆ।
ਸਤਿਨਾਮ।
ਵਾਹਿਗੁਰੂ।
ਸਤਿਨਾਮ।
ਵਾਹਿਗੁਰੂ।
ਸਤਿਨਾਮ।
ਇਸੇ ਤਰ੍ਹਾਂ ਹੀ ਆਪਾਂ ਇੱਕ ਵਾਰੀ ਅਚਾਰ ਦੀਆਂ ਫਾੜੀਆਂ ਪਾਵਾਂਗੇ ਤੇ ਇੱਕ ਵਾਰੀ ਮਸਾਲਾ ਪਾਵਾਂਗੇ, ਨਾਲ ਨਾਲ ਹੀ ਇਹ ਮਿਕਸ ਹੁੰਦਾ ਜਾਣਾ ਏਦਾਂ ਹੀ।
ਵਾਹਿਗੁਰੂ, ਵਾਹਿਗੁਰੂ।
ਆਪਣਾ ਲਾਣੇਦਾਰ ਨਾਮ ਜਪਦਾ ਵਾ ਅਚਾਰ ਪਾਉਣ ਲੱਗਿਆਂ। ਉਹ ਕਹਿਣਾ ਵੀ ਚਾਹੀਦਾ ਵਾਹਿਗੁਰੂ, ਕੋਈ ਵੀ ਕੰਮ ਕਰਨ ਲੱਗਿਆਂ ਵਾਹਿਗੁਰੂ ਕਹਿਣਾ ਹੀ ਚਾਹੀਦਾ ਵਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਹਾਂਜੀ, ਅਚਾਰ ਆਪਾਂ ਸਾਰਾ ਡੱਬੇ ਦੇ ਵਿੱਚ ਪਾ ਲਿਆ ਵਾ। ਆਹ ਵੇਖੋ, ਉੱਤੋਂ ਆਪਾਂ ਮਸਾਲਾ ਪਾ ਤਾ ਵਾ। ਇਹਦੇ ਵਿੱਚ ਜਿਹੜਾ ਆ ਥੋੜ੍ਹਾ ਜਿਹਾ ਤੇਲ ਆਪਾਂ ਹੋਰ ਪਾ ਦਾਂਗੇ, ਬਾਕੀ ਤੇਲ ਆਪਾਂ ਕੱਲ੍ਹ ਨੂੰ ਪਾਵਾਂਗੇ ਇਹਦੇ ਵਿੱਚ। ਇਹਨੂੰ ਹਿਲਾ ਹਲੂ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫੇਰ ਪਾਵਾਂਗੇ। ਆਪਾਂ ਇੱਕ ਸਾਲ ਵਾਸਤੇ ਅਚਾਰ ਜਿਹੜਾ ਪਾ ਲਿਆ ਵਾ। ਅਚਾਰ ਵੈਸੇ ਪੰਜਾਬੀ ਲੋਕ ਹੀ ਜ਼ਿਆਦਾ ਪਾਉਂਦੇ ਆ। ਆਪਾਂ ਨੂੰ ਇਹ ਤੇ ਪਤਾ ਨਹੀਂ ਹੁੰਦਾ ਵੀ ਆਪਾਂ ਕਿੰਨਾ ਚਿਰ ਜੀਣਾ ਵਾ, ਕਿੰਨੀ ਆਪਣੀ ਲਾਈਫ ਆ, ਪਰ ਆਪਾਂ ਆਸ ਨਾਲ ਜੀਨੇ ਆਂ ਤੇ ਆਸ ਵਾਸਤੇ ਕਰਕੇ ਹੀ ਆਪਾਂ ਇਹ ਅਚਾਰ ਜਿਹੜਾ ਜਮ੍ਹਾਂ ਕਰ ਲੈਂਦੇ ਆਂ ਪਾ ਕੇ। ਤੇ ਆਹ ਲਓ ਜੀ, ਹੁਣ ਆਪਾਂ ਅਚਾਰ ਪਾ ਲਿਆ ਵਾ। ਇਹ ਅਚਾਰ ਨੂੰ ਆਪਾਂ ਚਾਰ ਪੰਜ ਧੁੱਪਾਂ ਲਵਾਵਾਂਗੇ ਤੇ ਚਾਰ ਪੰਜ ਧੁੱਪਾਂ ਦੇ ਨਾਲ ਇਹ ਅਚਾਰ ਜਿਹੜਾ ਖਾਣ ਵਾਲਾ ਬਣ ਜਾਊਗਾ। ਤੇ ਇਹ ਨਵਾਂ ਨਵਾਂ ਅਚਾਰ ਜਿਹੜਾ ਖਾਣ 'ਚ ਬਹੁਤ ਸਵਾਦ ਹੁੰਦਾ ਵਾ। ਥੋੜ੍ਹਾ ਜਿਹਾ ਜਦੋਂ ਪੁਰਾਣਾ ਹੋ ਜਾਂਦਾ, ਉਦੋਂ ਘੱਟ ਖਾਧਾ ਜਾਂਦਾ ਤੇ ਨਵਾਂ ਨਵਾਂ ਅਚਾਰ ਜਿਹੜਾ ਇਹ ਜ਼ਿਆਦਾ ਖਾਧਾ ਜਾਂਦਾ। ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਅਚਾਰ ਤੁਸੀਂ ਵੀ ਪਾਇਓ। ਇਸੇ ਤਰ੍ਹਾਂ ਸਾਲ ਵਾਸਤੇ ਅਚਾਰ ਪਾ ਲਿਆ ਕਰੋ। ਆਸ ਨਾਲ ਹੀ ਚਲੋ ਆਪਾਂ ਪਾਉਂਦੇ ਆਂ, ਜੀਵੇ ਆਸਾ ਤੇ ਮਰੇ ਨਿਰਾਸਾ। ਤੇ ਇਹ ਤੁਸੀਂ ਕਮੈਂਟ ਜ਼ਰੂਰ ਕਰਿਓ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਵੀ ਕਰਿਓ। ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਦੋਸਤੋ, ਇਹ ਵੇਲੇ ਕੁਵੇਲੇ ਦਾ ਬੰਨ੍ਹ ਹੁੰਦਾ, ਕਿਸੇ ਵੇਲੇ ਹਨੇਰੇ ਸਵੇਰੇ ਸਬਜ਼ੀ ਨਾ ਬਣੇ ਚਾਹੇ ਨਾ ਹੋਵੇ, ਇਹ ਅਚਾਰ ਜਿਹੜਾ ਇਹ ਤੁਹਾਨੂੰ ਕੰਮ ਆਉਂਦਾ ਵਾ। ਇਹ ਦੇਸੀ ਅਚਾਰ ਆ, ਵਧੀਆ ਅਚਾਰ ਆ, ਅੰਬ ਦਾ ਅਚਾਰ ਆ। ਵੇਲੇ ਕੁਵੇਲੇ ਵਾਸਤੇ ਵੀ ਨਾ ਸਬਜ਼ੀ ਹੋਵੇ ਤੇ ਬਹੁਤ ਜ਼ਿਆਦਾ ਟੇਸਟੀ ਆ ਤੇ ਬਹੁਤ ਸੋਹਣਾ ਲੱਗੇਗਾ।